ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਅੱਜ ਬਹੁਤ ਪਵਿੱਤਰ ਦਿਨ ਹੈ। ਸ਼੍ਰੀ ਰਾਮਲੀਲਾ ਕਮੇਟੀ ਖੰਨਾ ਵੱਲੋਂ ਅੱਜ ਭੂਮੀ ਪੂਜਨ ਕਰਕੇ ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ ਜੋ ਲੀਲਾ ਹੈ, ਅੱਜ ਉਹਦਾ ਆਗਾਜ਼ ਕੀਤਾ ਗਿਆ ਹੈ। ਕੱਲ੍ਹ ਤੋਂ ਰਾਮਲੀਲਾ ਸ਼ੁਰੂ ਹੋ ਰਹੀ ਹੈ ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਸ਼ਹਿਰ ਖੰਨਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਕਿ ਇਹ ਜਿਹੜੇ ਦਿਨ ਹੁੰਦੇ ਨੇ ਸਾਡੇ ਸਭ ਤੋਂ ਪਾਵਨ ਪਵਿੱਤਰ ਦਿਨ ਹੁੰਦੇ ਨੇ, ਹਰਸ਼ੋਲਾਸ ਵਾਲੇ ਦਿਨ ਹੁੰਦੇ ਨੇ। ਇਹਨਾਂ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰਾਂ ਨੂੰ ਲੈ ਕੇ ਉਰੇ ਹਾਜ਼ਰੀ ਜ਼ਰੂਰ ਭਰੋ। ਪ੍ਰਭੂ ਸ਼੍ਰੀ ਰਾਮ ਜੀ ਦੇ ਜੋ ਜੀਵਨ ਦੀ ਲੀਲਾ ਹੈ, ਕਿਵੇਂ ਕਿਵੇਂ ਪ੍ਰਭੂ ਸ਼੍ਰੀ ਰਾਮ ਜੀ ਨੇ ਆਪਣੇ ਜੀਵਨ ਨੂੰ ਜੀਆ ਔਰ ਸਾਨੂੰ ਮਾਰਗਦਰਸ਼ਨ ਦੇ ਕੇ ਗਏ ਔਰ ਕਿਵੇਂ ਸਾਨੂੰ ਜ਼ਿੰਦਗੀ ਦੇ ਵਿੱਚ ਅਸੀਂ ਅੱਗੇ ਵੱਧ ਸਕੀਏ ਦੱਸ ਕੇ ਗਏ, ਇਹ ਸਾਰੀਆਂ ਚੀਜ਼ਾਂ ਉਰੇ ਅੱਜ ਮਤਲਬ ਕੱਲ੍ਹ ਤੋਂ ਸ਼ੁਰੂ ਹੋ ਜਾਣੀਆਂ ਔਰ ਬੱਚੇ ਦੇਖਣਗੇ, ਸਾਡੀ ਆਉਣ ਵਾਲੀ ਪਨੀਰੀ ਦੇਖੂਗੀ, ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਸੋ ਮੈਂ ਇੱਕ ਵਾਰ ਤੋਂ ਫੇਰ ਰਾਮਲੀਲਾ ਕਮੇਟੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਮੁਬਾਰਕਬਾਦ ਵੀ ਦਿੰਦਾ। ਤੁਸੀਂ ਆਏ ਸਾਲ ਦੀ ਤਰ੍ਹਾਂ ਵੱਡਾ ਉਪਰਾਲਾ ਕਰਦੇ ਹੋ। ਸਮੂਹ ਮੈਂਬਰ ਸਾਹਿਬਾਨ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਚਲੋ।